ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਜਿਹੜੇ ਗਿੱਧੇ ਦੀ ਟੀਮ ਦੇ ਲਈ ਜਿਹੜੀਆਂ ਡਰੈਸਸ ਹੈ ਉਹ ਰੈਡੀ ਕਰਕੇ ਲੈ ਕੇ ਆਏ ਹਾਂ। ਸੋ ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਦੀ ਹਾਂ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਸਾਡੀਆਂ ਡੇਲੀ ਦੇ ਵਿੱਚ ਜੋ ਵੀ ਅਸੀਂ ਵੀਡੀਓਜ਼ ਅਪਲੋਡ ਕਰਦੇ ਹਾਂ ਤੁਸੀਂ ਉਹ ਦੇਖਦੇ ਰਹੋ ਤੇ ਤੁਸੀਂ ਵੀ ਸੋਹਣੇ ਸੋਹਣੇ ਸੂਟਸ ਨੇ ਜਿਹੜੇ ਰੈਡੀ ਕਰਾਉਂਦੇ ਰਹੋ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹ ਸੂਟ ਆ ਜਿਹੜਾ ਤੁਹਾਨੂੰ ਉਹ ਦਿਖਾਵਾਂਗੇ। ਪਹਿਲਾਂ ਤੁਸੀਂ ਇਸ ਦੀ ਇਸ ਤਰ੍ਹਾਂ ਦੀ ਲੁੱਕ ਹੈ ਜਿਹੜੀ ਚੈੱਕ ਕਰ ਸਕਦੇ ਹੋ। ਇਸ ਸੂਟ ਦੇ ਨਾਲ ਇਹ ਦੋ ਜਿਹੜੇ ਦੁਪੱਟੇ ਰਹਿਣਗੇ, ਇੱਕ ਮੈਚਿੰਗ ਰਹੂਗਾ, ਇੱਕ ਕੰਟਰਾਸਟ ਰਹੂਗਾ, ਠੀਕ ਹੈ। ਹਾਂਜੀ, ਇਹ ਆ ਗਈ ਆਪਣੀ ਸ਼ਰਟ। ਜਿਹੜਾ ਇਹਦਾ ਸਟੱਫ ਰਹੂਗਾ ਨਾ ਉਹ ਪਿਓਰ ਖਾਦੀ ਕਾਟਨ ਦਾ ਰਹੂਗਾ, ਬਹੁਤ ਸੋਹਣਾ ਜਿਹਾ ਸਟੱਫ ਹੈਗਾ। ਦੇਖੋ ਇਹਦਾ ਜਿਹੜਾ ਘੇਰਾ ਹੈ ਐਦਾਂ ਰੈਡੀ ਕੀਤਾ ਹੋਇਆ ਇਹ ਘੇਰਾ ਆਪਣਾ। ਘੇਰੇ ਦੇ ਉੱਪਰ ਤਿੰਨੋਂ ਸਾਈਡ ਤੇ ਹੈ ਜਿਹੜੀ ਗੋਟਾ ਲੱਗਿਆ ਹੋਇਆ ਹੈ, ਠੀਕ ਹੈ। ਇਹ ਗੋਟਾ ਜਿਹੜਾ 2 ਇੰਚ ਦਾ ਚੌੜਾ ਗੋਟਾ ਹੈਗਾ ਤੇ ਕਾਰਨਰ ਦੇ ਉੱਪਰ ਜਿਹੜਾ ਹੈਂਡ ਵਰਕ ਹੈਗਾ, ਮੋਰਨੀਆਂ ਨੇ ਉਹ ਹੈਂਡ ਵਰਕ ਕੀਤੀਆਂ ਹੋਈਆਂ ਨੇ। ਇਹਨਾਂ ਦੇ ਵਿੱਚ ਰਾਇਲ ਬਲੂ ਆ ਜਿਹੜਾ ਥ੍ਰੈਡ ਯੂਜ਼ ਕਰਵਾਇਆ ਗਿਆ, ਬਾਕੀ ਜਿਹੜਾ ਸਾਰਾ ਵਰਕ ਹੈਗਾ ਉਹ ਗੋਲਡਨ ਰਹੂਗਾ। ਸਿੱਪੀ, ਕੱਟਦਾਣਾ ਤੇ ਦਬਕਾ ਗੋਲਡਨ ਹੈ। ਇਹ ਆ ਗਿਆ ਆਪਣਾ ਸਲੀਵਸ ਦੇ ਉੱਪਰ, ਸੌਰੀ ਘੇਰੇ ਦੇ ਉੱਪਰ, ਸਲੀਵਸ ਦੇ ਉੱਪਰ ਇਹ ਤੇ ਸਿਰਫ ਗੋਟਾ ਲੱਗਿਆ ਹੋਇਆ ਇਸ ਤਰ੍ਹਾਂ। ਨੈਕ ਆਊਗੀ ਯੂ ਸ਼ੇਪ ਦੇ ਵਿੱਚ ਐਂਡ ਇਹਦੇ ਜਿਹੜਾ ਨੀਚੇ ਆਪਣੇ ਹਿੱਪ ਹੈ, ਹਿੱਪ ਦੇ ਉੱਪਰ ਇਸ ਤਰ੍ਹਾਂ ਲਟਕਣ ਲਗਾਏ ਹੋਏ ਨੇ, ਲੋਗੜੀ ਦੇ ਫੁੱਲ ਵਾਲੇ ਜਿਹੜੇ ਇਹ ਲਟਕਣ ਨੇ ਉਹ ਲਗਾਏ ਹੋਏ ਨੇ, ਕਿਉਂਕਿ ਇਹ ਗਿੱਧੇ ਲਈ ਹੈ ਜਿਹੜਾ ਸੂਟ ਰੈਡੀ ਕੀਤਾ ਆਪਾਂ। ਬੈਕ ਸਾਈਡ ਇਸ ਤੇ ਜਿੱਪ ਲੱਗੂਗੀ ਤੇ ਆਪਣੇ ਸਟੈਪਸ ਵੀ ਲੱਗੀਆਂ ਹੋਈਆਂ ਨੇ ਇਸ ਤੇ, ਸੂਟ ਦੇ ਨਾਲ ਦੀ ਜਿਹੜੇ ਇਸ ਤੇ ਫਲਾਵਰ ਬਣਾਏ ਹੋਏ ਆ। ਇਹ ਆ ਗਈ ਜੀ ਆਪਣੀ ਸ਼ਰਟ। ਤੁਸੀਂ ਵੀ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਉੱਪਰ ਇਸ ਤਰ੍ਹਾਂ ਦੇ ਸੂਟਸ ਨੇ ਜਿਹੜੇ, ਜਾਂ ਆਪਣੇ ਕੋਲੋਂ ਕੋਈ ਡਿਜ਼ਾਈਨ ਦੇ ਕੇ ਹਨਾ ਇਦਾਂ ਦੀ ਲੁੱਕ ਕ੍ਰੀਏਟ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਸਾਨੂੰ ਆਰਡਰ ਕਰਨ ਦੇ ਲਈ ਜਿਹੜਾ ਸਾਡਾ ਕੰਟੈਕਟ ਨੰਬਰ ਰਹੂਗਾ ਉਹ ਨੀਚੇ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਉਸ ਤੇ ਸਾਨੂੰ ਕੰਟੈਕਟ WhatsApp message ਜਾਂ WhatsApp ਕਾਲ ਕਰ ਸਕਦੇ ਹੋ, ਠੀਕ ਹੈ। ਜਿਹੜੀ ਇਸ ਦੇ ਨਾਲ ਬਾਟਮ ਆਊਗੀ ਉਹ ਬਿਲਕੁਲ ਪਲੇਨ ਆਊਗੀ, ਕਲਰ ਇਸ ਦਾ ਪੈਰਟ ਰਹੂਗਾ, ਖਾਦੀ ਕਾਟਨ ਸਟੱਫ ਹੈ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਲਾਈਨਿੰਗ ਲੱਗੀ ਹੋਈ ਹੈ ਇਸ ਤੇ ਵੀ, ਲਾਈਨਿੰਗ ਵਾਲਾ ਸੂਟ ਹੈ। ਇੱਕ ਤਾਂ ਇਸ ਦੇ ਨਾਲ ਦੁਪੱਟਾ ਇਹ ਵਾਲਾ ਰਹੂਗਾ। ਇੱਕ ਪਹਿਲਾਂ ਵੀ ਆਪਾਂ 5 ਦੁਪੱਟਿਆਂ ਦੀ ਜਿਹੜੀ ਵੀਡੀਓ ਅਪਲੋਡ ਕੀਤੀ ਸੀਗੀ ਗਿੱਧੇ ਦੇ ਲਈ, ਜਿਹੜੇ ਦੁਪੱਟੇ ਸੀ ਉਹ ਰੈਡੀ ਹੋਏ ਹੋਏ ਸੀ। ਬਾਕੀ ਆਪਾਂ ਸਾਰੇ ਸੂਟਸ ਦੇ ਨਾਲ ਦਿਖਾਵਾਂਗੇ ਜਿਹੜੇ ਬਾਕੀ ਰੈਡੀ ਹੋਏ ਆ, ਜਿਵੇਂ ਕਿ ਇਹ ਦੋਨੋਂ ਦੇਖੋ, ਇਹ ਦੁਪੱਟਾ ਜਿਹੜਾ ਪੈਰਟ ਹੈ, ਇਹ ਆਊਗਾ ਚੰਦੇਰੀ ਦੇ ਸਟੱਫ ਦੇ ਉੱਪਰ, ਠੀਕ ਹੈ। ਪਲੇਨ ਦੁਪੱਟਾ ਸੀ ਤੇ ਉਸ ਨੂੰ ਆਪਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਲੁੱਕ ਹੈ ਜਿਹੜੀ ਦੇਤੀ ਆ। ਗੋਲ ਫੁੱਲ ਪਤਾਸੇ ਲੱਗੇ ਹੋਏ ਆ, ਗੋਲ ਪਤਾਸੇ ਆ ਤੇ ਗੋਟਾ ਲੱਗਿਆ ਹੋਇਆ। ਇਸ ਤਰ੍ਹਾਂ ਡੱਬੇ ਬਣਾ ਬਣਾ ਕੇ ਉਹਨਾਂ ਦੇ ਜੋੜ ਦੇ ਉੱਪਰ ਵੀ ਐਂਡ ਸੈਂਟਰ ਦੇ ਵਿੱਚ ਵੀ ਇਹਨਾਂ ਨੂੰ ਲਗਾਇਆ ਗਿਆ। ਤੇ ਜਿਹੜੀ ਆਪਣੇ ਫੋਰ ਸਾਈਡ ਆ, ਪਲੇਨ ਕਿਰਨ ਵਾਲੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। 2.5 ਮੀਟਰ ਦੀ ਕੱਟ ਰਹੂਗੀ। ਲੈਂਥ ਵਿਡਥ ਤੁਸੀਂ ਚੈੱਕ ਕਰ ਹੀ ਸਕਦੇ ਹੋ ਦੁਪੱਟੇ ਦੀ, ਫੁੱਲ ਆ। ਜੇਕਰ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਘੱਟ, ਸੌਰੀ, ਰੈਡੀ ਕਰਾਉਣਾ ਚਾਹੁੰਦੇ ਹੋ, ਉਹਦੇ ਨਾਲ ਦੁਪੱਟਾ ਜਿਹੜਾ ਘੱਟ ਲੈਂਥ ਦਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਉਹਦਾ ਵੀ ਲੈ ਸਕਦੇ ਹੋ। ਇੱਕ ਇਹ ਮੈਚਿੰਗ ਦੇ ਵਿੱਚ ਆਊਗਾ ਇਸ ਦੇ ਨਾਲ ਦੁਪੱਟਾ, ਇਸੇ ਸੂਟ ਦੇ ਨਾਲ, ਜਿੱਦਾਂ ਮੋਰਨੀ ਦੇ ਵਿੱਚ ਆਪਾਂ ਰਾਇਲ ਬਲੂ ਥ੍ਰੈਡ ਆ ਜਿਹੜਾ ਉਹ ਪਵਾਇਆ ਸੀਗਾ, ਇਹ ਇਹਦੇ ਨਾਲ ਵੀ ਬਹੁਤ ਸੋਹਣਾ ਕੰਟਰਾਸਟ ਹੋ ਰਿਹਾ ਹੈਗਾ, ਠੀਕ ਹੈ। ਇਹਦੀ ਲੁੱਕ ਹੈ ਜਿਹੜੀ ਐਦਾਂ ਦੀ ਬਣੀ ਹੋਈ ਆ। ਦੇਖੋ, ਇਹ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ ਇਸ ਤਰ੍ਹਾਂ। ਇਸ ਦੇ ਵਿੱਚ ਲਹਿਰੀਏ ਦਾ ਡਿਜ਼ਾਈਨ ਕੀਤਾ ਗਿਆ ਤੇ ਪਤਾਸੇ ਆ ਜਿਹੜੇ ਉਹ ਵੱਡੇ ਲਗਾਏ ਗਏ ਨੇਗੇ, ਫੁੱਲ ਪਤਾਸੇ ਵੱਡੇ ਆ, ਠੀਕ ਹੈ। ਲਹਿਰੀਆ ਜਿਹੜਾ ਬਾਹਰ ਨੂੰ ਨਿਕਲਵਾਂ ਲਹਿਰੀਆ ਬਣਿਆ ਹੋਇਆ, ਫੋਰ ਸਾਈਡ ਹੀ ਬਾਹਰ ਨੂੰ ਜਾ ਰਿਹਾ ਹੈਗਾ, ਇਸ ਸਾਈਡ ਤੇ ਵੀ, ਇਸ ਤੇ ਵੀ, ਇਸ ਤੇ ਵੀ। ਤੇ ਇਹਦੇ ਉੱਪਰ ਇਸ ਤਰ੍ਹਾਂ ਦਾ ਸੂਟ ਦੇ ਨਾਲ ਦਾ ਗੋਟਾ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਆ ਫੋਰ ਸਾਈਡ ਤੇ। ਇਹ ਦੁਪੱਟੇ ਦਾ ਜਿਹੜਾ ਸਟੱਫ ਆਊਗਾ, ਉਹ ਆਊਗਾ ਵੈਲ, ਠੀਕ ਹੈ। ਫੁੱਲ ਵੈਲ ਦਾ, ਬਹੁਤ ਵਧੀਆ ਵੈਲ ਹੈ। ਜਿਵੇਂ ਕੋਈ ਥੋੜੀ ਘੱਟ ਵਾਲੀ ਹੁੰਦੀ ਹੈ ਨਾ ਜਾਲਖੀ ਜਿਹੀ ਵੈਲ, ਉਹ ਨਹੀਂ ਹੈਗੀ ਇਹ। ਦੁਪੱਟੇ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਕਾਟਨ ਦਾ ਹੈ ਜਾਂ ਫਿਰ ਵੈਲ ਦਾ। ਤੁਸੀਂ ਵੀ ਸੇਮ ਲੁੱਕ ਦੇ ਸੂਟ ਰੈਡੀ ਕਰਾ ਸਕਦੇ ਹੋ। ਇਹ ਆਪਣਾ ਬਹੁਤ ਸੋਹਣਾ ਜਿਹਾ ਸੂਟ ਹੈ ਜਿਹੜਾ ਡਿਜ਼ਾਈਨ ਹੋਇਆ, ਠੀਕ ਹੈ। Then ਆ ਗਿਆ ਆਪਣੇ ਕੋਲ ਬਾਗ। ਇਹ ਸਿੰਗਲ ਬਾਗ ਹੈ। ਉਹਨਾਂ ਨੇ ਇਸ ਦੇ ਨਾਲ ਨਾ ਕੋਈ ਬਾਟਮ ਵਗੈਰਾ ਕੁਝ ਨਹੀਂ ਰੈਡੀ ਕਰਵਾਇਆ, ਜਸਟ ਸਿੰਗਲ ਬਾਗ ਰੈਡੀ ਕਰਵਾਇਆ ਹੈਗਾ ਇਸ ਤਰ੍ਹਾਂ ਦਾ। ਇਸ ਤੇ ਆਪਾਂ ਲੋਹੜੀ ਦੇ ਫੁੱਲ ਵਾਲੇ ਲਟਕਣ ਲਗਾਇਆ ਹੈ, ਕਿਉਂਕਿ ਇਹ ਵੀ ਗਿੱਧੇ ਦੇ ਲਈ ਰੈਡੀ ਹੋਇਆ ਹੈਗਾ। ਐਦਾਂ ਦਾ ਇੱਥੇ ਵਰਕ ਰਹੂਗਾ। ਫਰੰਟ ਪੀਸ ਤੇ ਵਰਕ ਹੈ, ਬਹੁਤ ਸੋਹਣਾ ਜਿਹਾ ਵਰਕ ਹੈਗਾ। ਸਲੀਵਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈ, ਐਦਾਂ ਦਾ ਬਾਰਡਰ ਬਣਿਆ ਹੋਇਆ ਹੈਗਾ ਪੂਰਾ। ਐਂਡ ਬੈਕ ਸਾਈਡ ਤੇ ਆਪਾਂ ਐਦਾਂ ਇਸ ਤੇ ਸਟੈਪਸ ਲਗਾਈਆਂ ਨੇ, ਨਾਲ ਦੀਆਂ ਹੀ ਅਟੈਚ ਕਰਵਾਈਆਂ ਨੇ, ਕਿਉਂਕਿ ਲਟਕਣ ਇਹਨਾਂ ਨੇ ਹਿੱਪ ਤੇ ਅਟੈਚ ਕਰਵਾਇਆ। ਜੇਕਰ ਤੁਸੀਂ ਵੀ ਬਾਗ ਰੈਡੀ ਕਰਾਉਣਾ ਚਾਹੁੰਦੇ ਹੋ ਨਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਪਿਓਰ ਖੱਦਰ ਦੇ ਉੱਪਰ ਹੈ ਜਿਹੜਾ ਰੈਡੀ ਹੋਇਆ ਹੋਇਆ ਹੈਗਾ।
ਦੇਖੋ, ਇਹ ਸੀ ਆਪਣਾ ਬਾਗ, ਸਿੰਗਲ ਸੀਗਾ। ਐਂਡ ਜਿਹੜੀ ਇਹ ਸ਼ਰਟ ਹੈ, ਇਹ ਵੀ ਸਿੰਗਲ ਰੈਡੀ ਹੋਈ ਹੈ, ਕਿਉਂਕਿ ਇਹ ਭੈਣਾਂ ਕੋਲ ਘੱਗਰੇ ਜਿਹੜੇ ਉਹ ਪਹਿਲਾਂ ਹੈਗੇ ਹੈਗੇ, ਸੋ ਇਹਨਾਂ ਨੇ ਸ਼ਰਟ ਨਿਊ ਜਿਹੜੀਆਂ ਰੈਡੀ ਕਰਵਾਈਆਂ ਨੇਗੀਆਂ। ਇਹ ਆਊਗੀ ਆਪਣੇ ਕੋਲੇ ਸ਼ਨੀਲ ਦੀ, ਠੀਕ ਹੈ, ਸ਼ਨੀਲ ਦੀ ਟੋਮੈਟੋ ਰੈੱਡ ਕਲਰ ਦੇ ਵਿੱਚ ਸ਼ਰਟ ਰਹੂਗੀ। ਐਂਡ ਇਸ ਦਾ ਤੁਸੀਂ ਘੇਰਾ ਦੇਖ ਸਕਦੇ ਹੋ। ਇਸ ਤੇ ਆਪਾਂ ਅੰਬੀ ਵਾਲਾ ਪੈਚ ਅਟੈਚ ਕੀਤਾ ਹੈਗਾ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਜਿਹੜਾ 2 ਇੰਚ ਦੀ ਚੌੜਾਈ ਵਾਲੀ ਗੋਟਾ ਹੈਗਾ, ਉਹ ਲਗਾ ਕੇ ਡਿਜ਼ਾਈਨ ਕੀਤਾ ਹੈ। ਤੇ ਇੱਕ ਲਾਈਨ ਦੇ ਵਿੱਚ ਵੱਡੇ ਮਿਰਰ ਹੁੰਦੇ ਆ ਜਿਹੜੇ, ਉਹ ਬਣਾਏ ਗਏ ਆ ਇਸ ਤਰ੍ਹਾਂ। ਸੇਮ ਸਲੀਵਸ ਤੇ ਵੀ ਮਿਰਰ ਲੱਗੇ ਹੋਏ ਆ ਤੇ ਗੋਟਾ ਲੱਗਿਆ ਹੋਇਆ। ਇਹ ਆਪਣੀ ਫਰੰਟ ਸਾਈਡ ਹੈ ਜਿਹੜੀ ਸ਼ਰਟ ਦੀ ਰੈਡੀ ਹੋਈ ਹੈ। ਜਿੱਦਾਂ ਆਪਾਂ ਨੂੰ ਕਸਟਮਰ ਨੇ ਡਿਜ਼ਾਈਨ ਦਿੱਤਾ ਹੈ, ਆਪਾਂ ਸੇਮ ਟੂ ਸੇਮ ਲੁੱਕ ਹੈ ਜਿਹੜੀ ਰੈਡੀ ਕਰ ਦਿੱਤੀ ਹੈ ਇਸ ਦੀ। ਤੇ ਬੈਕ ਸਾਈਡ ਜਿਪ ਅਟੈਚ ਕਰਵਾਈ ਹੋਈ ਹੈ। Then ਲਟਕਣ ਨੇ ਜਿਹੜੇ ਉਹ ਲਗਵਾਏ ਗਏ ਆ। ਲਟਕਣ ਦੀ ਜਿਹੜੀ ਡਿਜ਼ਾਈਨਿੰਗ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨ ਦੇ ਲਟਕਣ ਰੈਡੀ ਕੀਤੇ ਆ। ਤੁਸੀਂ ਵੀ ਜੇਕਰ ਇਦਾਂ ਦੀਆਂ ਜਿਹੜੀਆਂ ਸ਼ਰਟਸ ਨੇ ਜਾਂ ਹੈਂਡ ਵਰਕ ਵਾਲੇ, ਪੇਂਟ ਵਾਲੇ, ਨੀਡਲ ਵਰਕ ਵਾਲੇ ਕਿਸੇ ਵੀ ਤਰ੍ਹਾਂ ਦੇ ਸੂਟ ਜਿਹੜੇ ਤੁਸੀਂ ਰੈਡੀ ਕਰਾਉਣ ਦੇ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ, ਜਾਂ ਫਿਰ ਕੋਈ ਪਲੇਨ ਸਟੱਫ ਬਾਏ ਕਰਨਾ ਹੋਵੇ ਤਾਂ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਹਰ ਤਰ੍ਹਾਂ ਦੀ ਸਟਿਚਿੰਗ ਆਪਣੇ ਕੋਲੇ ਅਵੇਲੇਬਲ ਹੈ, ਹਰ ਤਰ੍ਹਾਂ ਦਾ ਸਟੱਫ ਅਵੇਲੇਬਲ ਹੈ, ਠੀਕ ਹੈ। ਤੁਸੀਂ ਡਰੈਸਸ ਵਗੈਰਾ ਵੀ ਕਰਾ ਸਕਦੇ ਹੋ। ਬਾਕੀ ਆਪਣੀ ਜਿਹੜੀ ਪੇਮੈਂਟ ਹੈ, ਜੇਕਰ ਤੁਸੀਂ ਸਾਡੇ ਤੋਂ ਕੁਝ ਵੀ ਕੋਈ ਵੀ ਸੂਟ ਵਗੈਰਾ ਰੈਡੀ ਕਰਾਉਣਾ ਚਾਹੁੰਦੇ ਹੋ, ਉਹਦੀ ਪੇਮੈਂਟ ਆਪਣੇ ਕੋਲੇ ਆਨਲਾਈਨ, ਉਹਦਾ ਜਿਹੜਾ, ਸੌਰੀ, ਕੈਸ਼ ਔਨ ਡਿਲੀਵਰੀ the method ਹੈ, ਉਹ ਆਪਣੇ ਕੋਲ ਨਹੀਂ ਹੈਗਾ ਜੀ। ਆਨਲਾਈਨ ਤੁਸੀਂ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਬਾਕੀ ਸ਼ਿਪਿੰਗ ਹੈ ਜਿਹੜੀ ਆਪਣੀ ਪੂਰੇ ਵਰਲਡ ਦੇ ਵਿੱਚ ਹੈ। ਤੇ ਇਹ ਜਿਹੜਾ ਆਪਣਾ ਪਾਰਸਲ ਹੈ, ਇਹ ਆਸਟ੍ਰੇਲੀਆ ਜਾ ਰਿਹਾ, ਜਿੱਦਾਂ ਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ। ਹੁਣ ਆਪਾਂ ਕਈ ਦਿਨ ਲਗਾਤਾਰ ਹੈ ਜਿਹੜਾ ਇਹ ਪੂਰੀ ਟੀਮ ਦਾ ਜਿਹੜਾ ਆਰਡਰ ਰੈਡੀ ਕੀਤਾ ਹੈ, ਇਸ ਨੂੰ ਹੀ ਵੀਡੀਓਜ਼ ਦੇ ਵਿੱਚ ਅਪਲੋਡ ਕਰਾਂਗੇ। ਅਲੱਗ-ਅਲੱਗ ਡਿਜ਼ਾਈਨ ਦੇ, ਅਲੱਗ-ਅਲੱਗ ਲੁੱਕ ਦੀ ਜਿਹੜੀਆਂ ਚੀਜ਼ਾਂ ਨੇ, ਇਹ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਬਾਕੀ ਹੁਣ ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।